ਸਿੱਖਾਂ ਤੇ ਦਿੱਤੇ ਬਿਆਨ ਤੇ ਰਾਹੁਲ ਗਾਂਧੀ ਲਗਾਤਾਰ ਵਿਵਾਦਾਚਕਿਰਦੇ ਨਜ਼ਰ ਆ ਰਹੇ ਨੇ ਜਿੱਥੇ ਲਗਾਤਾਰ ਸਿਆਸਤ ਪਕੀ ਹੋਈ ਹੈ ਉਥੇ ਹੀ ਸਿੱਖਾਗੂਆਂ ਦੇ ਵੱਲੋਂ ਇਸ ਬਿਆਨ ਦੀ ਨਿੰਦਾ ਕੀਤੀ ਜਾ ਰਹੀ ਹੈ ਤਾਂ ਇਸੇ ਵਿਚਾਲੇ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਜਿੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ ਕੇਂਦਰੀ ਗ੍ਰਹਿ ਰਾਜ ਮੰਤਰੀ ਨਿਤਿਆ ਆਨੰਦ ਰਾਏ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਮੁਲਾਕਾਤ ਦੌਰਾਨ ਰਾਹੁਲ ਗਾਂਧੀ ਦੀ ਸ਼ਿਕਾਇਤ ਜਿਹੜੀ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਗ੍ਰਹਿ ਰਾਜ ਮੰਤਰੀ ਨੂੰ ਇੱਕ ਮੰਗ ਪੱਤਰ ਸੋਪਿਆ ਗਿਆ ਹੈ। ਰਾਹੁਲ ਗਾਂਧੀ ਦੇ ਸਿੱਖਾਂ ਤੇ ਬਿਆਨ ਤੇ ਇਤਰਾਜ਼ ਜਤਾਇਆ ਜਾ ਰਿਹਾ ਹੈ, ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਦੇ ਵੱਲੋਂ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਗੂ ਹਰਮੀਤ ਸਿੰਘ ਕਾਲਕਾ ਤੇ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਤੇ ਵੱਖ-ਵੱਖ ਜਥੇਬੰਦੀઓ ਹੋਰ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ। ਉਸ ਸਮੇਂ ਹੋਰ ਕੀ ਗੱਲਬਾਤ ਹੋਈ ਹੈ? ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ। ਦੇਸ਼ ਦੀਆਂ ਸਾਰੀਆਂ ਵੱਡੀਆਂ ਜਥੇਬੰਦੀਆਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿਲ੍ਹੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਟਨਾ ਸਾਹਿਬ ਦੀ ਕਮੇਟੀ ਸਰਦੀ ਹਜ਼ੂਰ ਸਾਹਿਬ ਦੀ ਕਮੇਟੀ ਔਰ ਜਿੰਨੀਆਂ ਵੀ ਆ ਸੰਸਥਾਵਾਂ ਨੇ ਵੱਡੀਆਂ ਚਾਹੇ ਉਹ ਮੱਧ ਪ੍ਰਦੇਸ਼ ਦੀ ਹੋਵੇ ਭਾਵੇਂ ਛੱਤੀਸਗੜ੍ਹ ਦੀ ਹੋਵੇ ਭਾਵੇਂ ਬਿਹਾਰ ਦੀ ਹੋਵੇ ਭਾਵੇਂ ਲਖਨਊ ਦੀ ਹੋਵੇ ਉੱਤਰ ਪ੍ਰਦੇਸ਼ ਦੀ ਹੋਵੇ ਉੱਤਰਾਖੰਡ ਦੀ ਹੋਵੇ ਇਹ ਸਾਰੀਆਂ ਕਮੇਟੀਆਂ ਦੇ ਵਿੱਚ ਕਿਉਂਕਿ ਸਾਡੇ ਉੱਤੇ ਲਗਾਤਾਰ ਟੈਲੀਫੋਨ ਤੇ ਗੱਲਾਂ ਹੋ ਰੀਆਂ ਸੀ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਭਾਵਨਾ ਜਿਹੜੀਆਂ ਰਾਮਨ ਗਾਂਧੀ ਨੇ ਸਟੇਟਮੈਂਟ ਦਿੱਤੀ ਹੈ ਸਿੱਖਿਆ ਦੇ ਬਾਰੇ ਇਹਦੇ ਵਿੱਚ ਇੱਕ ਐਸਾ ਦਾ ਮਾਹੌਲ ਦੇਸ਼ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਹਦੇ ਬਾਰੇ ਸਾਰਿਆਂ ਦੇ ਦਿਲਾਂ ਦੇ ਵਿੱਚ ਰੋਸ ਸੀ ਔਰ ਉਹਦੀ ਇੱਕ ਰਿਪਰੈਜੈਂਟੇਸ਼ਨ ਅੱਜ ਅਸੀਂ ਆਪਣੇ ਯੂਨੀਅਨ ਮਿਨਿਸਟਰ ਆਫ ਸਟੇਟਸ ਆਫ ਹੋਮ ਅਫੇਅਰ ਜਿਹੜੇ ਸ਼੍ਰੀ ਨਿਤੇਨੰਦ ਰਾਏ ਜੀ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੂੰ ਇਹ ਦੱਸਿਆ ਕਿ ਇਹ ਜਿਹੜਾ ਰੋਸ ਹੈ ਇਹ ਦੇ ਵਿੱਚ ਇਹ ਬਿਲਕੁਲ ਇਹਦਾ ਸੰਜਨ ਲੈਣਾ ਚਾਹੀਦਾ ਜਿਹੜੀ ਜਿਹੜੀ ਅਰਜਿਕਤਾ ਦੀ ਗੱਲ ਜਿਹੜੀ ਫਲਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਵੱਲੋਂ ਇਹਦੇ ਉੱਤੇ ਪਾਰਲੀਮੈਂਟ ਦੇ ਵਿੱਚ ਵੀ ਇਹਦਾ ਕੁਐਸਚਨ ਚੁਕਾਇਆ ਜਾਣਾ ਚਾਹੀਦਾ ਔਰ ਸਰਕਾਰ ਵੱਲੋਂ ਵੀ ਜਿਹੜੀ ਬੰਦੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਔਰ ਸਾਨੂੰ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਐਫਓ ਜੇ ਲੋਕਾਂ ਦੇ ਉੱਤੇ ਖਿਲਾਫ ਜੋ ਸਰਕਾਰੀ ਤੌਰ ਤੇ ਉੱਤੇ ਲੀਗਲ ਐਕਸ਼ਨ ਵੀ ਕੀਤਾ ਜਾਏਗਾ ਔਰ ਸਰਕਾਰੀ ਤੌਰ ਤੇ ਉੱਤੇ ਜਿਹੜਾ ਐਕਸ਼ਨ ਹੋ ਸਕਦਾ ਉਹ ਵੀ ਕੀਤਾ ਜਾਏਗਾ ਸੋ ਜਿੱਥੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਇਹ ਗੱਲ ਵੀ ਉਹਨਾਂ ਦੇ ਅੱਗੇ ਰੱਖੀਏ ਕਿ ਜਿਹੜੀ ਕਕਾਰਾਂ ਨੂੰ ਲੈ ਕੇ ਜਿਹੜੇ ਕਿਦਰੇ ਇੰਸਪਰੈਂਸੀ ਹੁੰਦੀ ਹੈ ਜਿੱਥੇ ਕਿਦਰੇ ਨਾ ਕਿਦਰੇ ਰੋਕ ਲਾਤੀ ਜਾਂਦੀ ਹੈ ਕਿ ਕਲਾ ਪਾ ਕੇ ਔਰ ਕਿਰਪਾਨ ਪਾ ਕੇ ਨਹੀਂ ਜਾਣਾ ਚਾਹੀਦਾ ਉਹਦੇ ਉੱਤੇ ਵੀ ਅਸੀਂ ਉਹਨਾਂ ਨੂੰ ਕਿਹਾ ਕਿ ਇੱਕ ਕਲੈਰਿਟੀ ਜੀ ਉਹ ਹਰ 에어ਪੋਰਟ ਤੇ ਮੈਟਰੋ ਸਟੇਸ਼ਨਸ ਤੇ ਔਰ ਜਿਹੜੀਆਂ ادارے ਜਿਹੜੇ ਇਹ ਐਗਜ਼ਾਮਸ ਕੰਡਕਟ ਕਰਾਉਂਦੇ ਨੇ ਉਹਨਾਂ ਦੇ ਵਿੱਚ ਪੁੰਚਾਈ ਜਾਏ ਤਾਂ ਕਿ ਐਫਓਜੀ ਲੋਕਾਂ ਨੂੰ ਕਦੀ ਵੀ ਬੋਲਣ ਦਾ ਮੌਕਾ ਨਾ ਮਿਲ ਸਕੇ ਕਿ ਜਿਹੜੇ ਛੋਟੇ ਜਿਹੇ ਪੋਸਟ ਬੁੱਧਿਆ ਦੇ ਉੱਤੇ ਇੱਕ ਰਾਜ ਦਾ ਪਹਾੜ ਬਣਾਉਣ ਲਈ ਗੱਲ ਕੀਤੀ ਹੈ ਔਰ ਅੱਜ ਸਾਨੂੰ ਬੜੀ ਇਸ ਗੱਲ ਦੀ ਸੰਤੁਸ਼ਟੀ ਹੋਈ ਹੈ ਜਿਹੜੇ ਵੀ ਸਾਡੇ ਨਾਲ ਪ੍ਰਤੀਨਿਧੀ ਆਏ ਨੇ ਸਾਰੇ ਸਾਰਿਆਂ ਨਾਲ ਉਹਨਾਂ ਨੇ ਇੱਕ ਇੱਕ ਉਹਨਾਂ ਦੀਆਂ ਜਿਹੜੀਆਂ ਲੋਕਲ ਇਸ਼ੂਸ ਸੀ ਉਹਦੇ ਬਾਰੇ ਵੀ ਗੱਲ ਕੀਤੀ ਹੈ ਸੋ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵਿਦੇਸ਼ ਦੀਆਂ ਸਾਰੀਆਂ ਬੰਦੀਆਂ ਜਿਵੇਂ ਬੰਦੀਆਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿਲ੍ਹੇ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਪਟਨਾ ਸਾਹਿਬ ਦੀ ਕਮੇਟੀ ਨੂਰ ਸਾਹਿਬ ਦੀ ਕਮੇਟੀ ਔਰ ਜਿੰਨੀਆਂ ਵੀ ਸੰਸਥਾਵਾਂ ਨੇ ਵਡੀਆਂ ਚਾਇਓ ਅ ਮੱਧ ਪ੍ਰਦੇਸ਼ ਦੀ ਹੋਵੇ ਭਾਵੇਂ ਛੱਤੀਸਗੜ੍ਹ ਦੀ ਹੋਵੇ ਭਾਵੇਂ ਬਿਹਾਰ ਦੀ ਹੋਵੇ ਭਾਵੇਂ ਲਖਨਊ ਦੀ ਹੋਵੇ ਅ ਉੱਤਰ ਪ੍ਰਦੇਸ਼ ਦੀ ਹੋਵੇ ਉੱਤਰਾਖੰਡ ਦੀ ਹੋਵੇ ਇਹ ਸਾਰੀਆਂ ਕਮੇਟੀਆਂ ਦੇ ਵਿੱਚ ਕਿਉਂਕਿ ਸਾਡਾ ਸਾਡੇ ਉੱਤੇ ਲਗਾਤਾਰ ਟੈਲੀਫੋਨ ਤੇ ਗੱਲਾਂ ਹੋ ਰਹੀਆਂ ਸੀ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਭਾਵਨਾ ਜਿਹੜੀਆਂ ਰਾਹੁਲ ਗਾਂਧੀ ਨੇ ਸਟੇਟਮੈਂਟ ਦਿੱਤੀ ਹੈ ਸਿੱਖਾ ਦੇ ਬਾਰੇ ਐਡੀਵੀ ਜੀ ਇੱਕ ਐਸਾ ਦਾ ਮਾਹੌਲ ਦੇਸ਼ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਿਹਦੇ ਬਾਰੇ ਸਾਰਿਆਂ ਦੇ ਦਿਲਾਂ ਦੇ ਵਿੱਚ ਰੋਸ ਸੀ ਔਰ ਉਹਦੀ ਇੱਕ ਰਿਪਰੈਜੈਂਟੇਸ਼ਨ ਅੱਜ ਅਸੀਂ ਆਪਣੇ ਯੂਨੀਅਨ ਮਿਨਿਸਟਰ ਆਫ ਸਟੇਟਸ ਆਫ ਹੋਮ ਹੋਥੀਅਰ ਜਿਹੜੇ ਸ਼੍ਰੀ ਨਿਤਿਆਨੰਦ ਰਾਏ ਜੀ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਔਰ ਉਹਨਾਂ ਨੂੰ ਇਹ ਦੱਸਿਆ ਕਿ ਇਹ ਜਿਹੜਾ ਰੋਸ ਹੈ ਇਹ ਦੇ ਵਿੱਚ ਇਹ ਬਿਲਕੁਲ ਇਹਦਾ ਸੰਗਿਆਨ ਲੈਣਾ ਚਾਹੀਦਾ ਜਿਹੜੇ ਜਿਹੜੀ ਅਰਜਿਕਤਾ ਦੀ ਗੱਲ ਜਿਹੜੀ ਫਲਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਰਾਹੁਲ ਗਾਂਧੀ ਵੱਲੋਂ ਐਦੇ ਉੱਤੇ ਪਾਰਲੀਮੈਂਟ ਦੇ ਵਿੱਚ ਵੀ ਇਹਦਾ ਕੁਐਸਚਨ ਚੁਕਾਇਆ ਜਾਣਾ ਚਾਹੀਦਾ ਔਰ ਸਰਕਾਰ ਵੱਲੋਂ ਵੀ ਜਿਹੜੀ ਬੰਦੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਔਰ ਸਾਨੂੰ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਐਫਓ ਜੇ ਲੋਕਾਂ ਦੇ ਉੱਤੇ ਖਿਲਾਫ ਜੋ ਸਰਕਾਰੀ ਤੋਰ ਦੇ ਉੱਤੇ ਲੀਗਲ ਐਕਸ਼ਨ ਵੀ ਕੀਤਾ ਜਾਏਗਾ ਔਰ ਸਰਕਾਰੀ ਤੋਰ ਦੇ ਉੱਤੇ ਜਿਹੜਾ ਐਕਸ਼ਨ ਹੋ ਸਕਦਾ ਉਹ ਵੀ ਕੀਤਾ ਜਾਏਗਾ ਸੋ ਜਿੱਥੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਇਹ ਗੱਲ ਵੀ ਉਹਨਾਂ ਦੇ ਅੱਗੇ ਰੱਖੀਏ ਕਿ ਜਿਹੜੀ ਕਕਾਰਾਂ ਨੂੰ ਲੈ ਕੇ ਜਿਹੜੇ ਕਿਦਰੇ ਇੰਟਰਫਰੈਂਸੀ ਹੁੰਦੀ ਹੈ ਜਿੱਥੇ ਕਿ ਕਿਧਰੇ ਕਿਧਰੇ ਰੋਕ ਲਾਤੀ ਜਾਂਦੀ ਹੈ ਕਿ ਕਲਾ ਪਾ ਕੇ ਔਰ ਕਿਰਪਾਨ ਪਾ ਕੇ ਨਹੀਂ ਜਾਣਾ ਚਾਹੀਦਾ ਉਹਦੇ ਉੱਤੇ ਵੀ ਉਸੇ ਉਹਨਾਂ ਨੂੰ ਕਿਹਾ ਕਿ ਇੱਕ ਕਲੈਰਿਟੀ ਜੀ ਉਹ ਹਰ 에ਅਰਪੋਰਟ ਤੇ ਮੈਟਰੋ ਸਟੇਸ਼ਨਸ ਤੇ ਔਰ ਜਿਹੜੀਆਂ ادارے ਜਿਹੜੇ ਇਹ ਐਗਜ਼ਾਮਸ ਕੰਡਕਟ ਕਰਾਉਂਦੇ ਨੇ ਉਹਨਾਂ ਦੇ ਵਿੱਚ ਪਹੁੰਚਾਈ ਜਾਏ ਤਾਂ ਕਿ ਐਫਓ ਜੇ ਲੋਕਾਂ ਨੂੰ ਕਦੀ ਵੀ ਬੋਲਣ ਦਾ